ਸਤਿ ਸ਼੍ਰੀ ਅਕਾਲ ਜੀ। ਕੀ ਤੁਸੀਂ ਆਪਣੀ ਘਰਵਾਲੀ ਨੂੰ ਖੂਬਸੂਰਤ, ਜਵਾਨ, ਸੋਹਣਾ ਦੇਖਣਾ ਚਾਹੁੰਦੇ ਹੋ ਕਿ ਉਹ ਲੰਬੇ ਟਾਈਮ ਤੱਕ ਸੋਹਣੀ ਦਿਖੇ, ਖੂਬਸੂਰਤ ਰਹੇ? ਤਾਂ ਤੁਸੀਂ ਇੱਕ ਕੰਮ ਕਰੋ ਕਿ ਹਰ ਰੋਜ਼ ਸੌਣ ਤੋਂ ਪਹਿਲਾਂ ਉਸਨੂੰ ਗਰਮ ਦੁੱਧ ਦੇ ਨਾਲ ਇੱਕ ਜਲੇਬੀ ਖਾ ਸਕੇ, ਭਾਵੇਂ ਉਹ ਦੋ 'ਚ ਖਾ ਸਕੇ, ਤਾਂ ਉਸਨੂੰ ਜ਼ਰੂਰ ਖਵਾਓ। ਇਸ ਤਰ੍ਹਾਂ ਕਰਨ ਦੇ ਨਾਲ ਉਸਦੇ ਚਿਹਰੇ 'ਤੇ ਨੂਰ, ਤਾਜ਼ਗੀ, ਨਿਖਾਰ ਬਣਿਆ ਰਹੂਗਾ। ਅਤੇ ਦੂਜਾ ਕੰਮ, ਤੁਸੀਂ ਰਾਤ ਨੂੰ ਘਰ ਜਲਦੀ ਆਵੋ ਅਤੇ ਖਾਣਾ ਆਪਣੀ ਘਰਵਾਲੀ ਨਾਲ ਹੀ ਖਾਵੋ। ਸਾਲ ਦੇ ਵਿੱਚ ਇੱਕ ਵਾਰੀ 7 ਦਿਨਾਂ ਦਾ ਟੂਰ ਜ਼ਰੂਰ ਕਰਵਾਓ ਆਪਣੀ ਘਰਵਾਲੀ ਨੂੰ। ਘਰਵਾਲੀ ਨੂੰ ਚਾਂਦੀ ਦੀਆਂ ਝਾਂਜਰਾਂ ਲੈ ਕੇ ਦੇਵੋ, ਜਦੋਂ ਪੈਰਾਂ ਵਿੱਚ ਪਾਵੇਗੀ, ਖੁਸ਼ ਹੋਵੇਗੀ, ਗੁੱਸਾ ਵੀ ਘੱਟ ਆਵੇਗਾ। ਇਸ ਨਾਲ ਉਸਦੇ ਸਰੀਰ ਦੀਆਂ ਹੱਡੀਆਂ ਵੀ ਮਜ਼ਬੂਤ ਹੋਣਗੀਆਂ। ਜੇ ਹੋ ਸਕੇ ਤਾਂ ਉਸਨੂੰ ਕਦੇ-ਕਦੇ ਉਸਦੀਆਂ ਮਨਪਸੰਦ ਚੀਜ਼ਾਂ ਵੀ ਲੈ ਕੇ ਜ਼ਰੂਰ ਦੇਵੋ। ਅਤੇ ਲਾਸਟ ਵਿੱਚ ਮੈਂ ਇੱਕੋ ਗੱਲ ਕਹੂੰਗੀ, ਸਭ ਤੋਂ ਵੱਡੀ ਗੱਲ, ਕਿ ਆਪਣਾ ਜਿਹੜਾ ਪਤਨੀ ਵਰਤਾ ਧਰਮ ਹੁੰਦਾ ਹੈ, ਤੁਸੀਂ ਸਾਰੇ ਸਮਝਦੇ ਹੋ, ਕਿ ਉਹ ਕਦੇ ਨਾ ਤੋੜੋ, ਹਮੇਸ਼ਾ ਰਲ ਕੇ ਰਹੋ। ਜੋ ਮੈਂ ਸਾਰੀਆਂ ਗੱਲਾਂ ਲਿਖੀਆਂ ਨੇ, ਇਹ ਬਾਕੀ ਸਾਰੀਆਂ ਗੱਲਾਂ ਨਾਲੋਂ ਜ਼ਿਆਦਾ ਕਾਰਗਰ ਸਿੱਧ ਹੁੰਦੀਆਂ ਨੇ ਜੇ ਬੰਦਾ ਇਹੀ ਕੰਮ ਕਰ ਲਵੇ। ਬਾਕੀ ਤਾਂ ਦੇਖੋ ਆਪਣੀ ਅੰਡਰਸਟੈਂਡਿੰਗ ਹੁੰਦੀ ਆ, ਹੈ ਨਾ, ਘਰ ਵਾਲਾ ਘਰ ਵਾਲੇ 'ਤੇ ਕਿੰਨਾ ਵਿਸ਼ਵਾਸ ਕਰਦਾ ਔਰ ਘਰ ਵਾਲੀ ਘਰ ਵਾਲੇ 'ਤੇ ਕਿੰਨਾ ਵਿਸ਼ਵਾਸ ਕਰਦੀ ਹੈ। ਦੂਜਿਆਂ ਦੀਆਂ ਖੁਸ਼ੀਆਂ ਦਾ ਔਰ ਦੁੱਖਾਂ ਦਾ, ਤਕਲੀਫਾਂ ਦਾ ਜਿੰਨਾ ਆਪਾਂ ਧਿਆਨ ਰੱਖਦੇ ਹਾਂ, ਅਤੇ ਉਨੀ ਜ਼ਿਆਦਾ ਅੰਡਰਸਟੈਂਡਿੰਗ ਵਧੀਆ ਹੁੰਦੀ ਆ ਔਰ ਰਿਸ਼ਤਾ ਜ਼ਿਆਦਾ ਵਧੀਆ ਨਿਭਦਾ। ਅਤੇ ਉਹਨੂੰ ਇੱਕ ਦੂਜੇ ਨੂੰ ਤਕਲੀਫ ਕਿਸ ਗੱਲ ਨਾਲ ਹੁੰਦੀ ਆ, ਉਸ ਚੀਜ਼ ਦਾ ਆਪਾਂ ਧਿਆਨ ਰੱਖਦੇ ਹਾਂ। ਅਤੇ ਬਾਕੀ ਘਰਵਾਲੀ ਨੂੰ ਵੀ ਘਰ ਵਾਲਾ ਜਿੰਨਾ ਵੀ ਕਮਾਉਂਦਾ, ਉਹਦੇ ਵਿੱਚ ਹੀ ਖੁਸ਼ ਰਹਿਣਾ ਚਾਹੀਦਾ ਕਿ ਕਦੇ ਵੀ ਉਹਨੂੰ ਇਹ ਨਹੀਂ ਕਹਿਣਾ ਚਾਹੀਦਾ ਮੈਨੂੰ ਆਹ ਨਹੀਂ, ਮੈਨੂੰ ਉਹ ਨਹੀਂ। ਅਤੇ ਇਹ ਘਰਵਾਲੀ ਦੀ ਵੀ ਗਲਤੀ ਹੈ ਕਿ ਉਹ ਆਪਣੀ ਹੈਸੀਅਤ ਤੋਂ।